ਲੁਧਿਆਣੇ ਦਾ ਸਿਵਲ ਹਸਪਤਾਲ ਹਮੇਸ਼ਾ ਸੁਰਖੀਆਂ ਦੇ ਵਿੱਚ ਹੀ ਬਣਿਆ ਰਹਿੰਦਾ ਹੈ, ਕਦੇ ਸਾਫ਼ ਸਫਾਈ ਨੂੰ ਲੈ ਕੇ ਤੇ ਕਦੇ ਕਿਸੇ ਹੋਰ ਚੀਜ਼ਾਂ ਨੂੰ ਲੈ ਕੇ। ਸੋ ਦੱਸਦੇ ਕਿ ਉੱਥੇ ਗੰਦਗੀ ਦਾ ਕਈ ਵਾਰ ਇੰਨਾ ਆਲਮ ਹੁੰਦਾ ਹੈ ਕਿ ਮਰੀਜ਼ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦਾ ਰਹਿਣਾ ਵੀ ਔਖਾ ਹੁੰਦਾ ਹੈ, ਪਰ ਇਸ ਪਾਸੇ ਕਿਸੇ ਦੀ ਵੀ ਨਜ਼ਰ ਹੈ ਜੋ ਨਹੀਂ ਜਾਂਦੀ। ਬੇਸ਼ੱਕ ਸਿਹਤ ਮੰਤਰੀ ਦੇ ਵੱਲੋਂ ਵੀ ਬੜੇ ਬੜੇ ਦਾਅਵੇ ਕੀਤੇ ਜਾਂਦੇ ਨੇ, ਹਸਪਤਾਲ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਪਰ ਸਾਰੇ ਦਾਅਵੇ ਖੋਖਲੇ ਹੀ ਸਾਬਿਤ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਅੱਜ ਰਾਜਸਭਾ ਮੈਂਬਰ ਸੰਜੀਵ ਅਰੋੜਾ ਸਿਵਲ ਹਸਪਤਾਲ ਪਹੁੰਚੇ ਸੀ। ਆਓ ਸੁਣਦੇ ਹਾਂ ਕੀ ਉਹਨਾਂ ਦਾ ਕਹਿਣਾ।
ਚੈਕਿੰਗ ਬਿਲਕੁਲ ਨਹੀਂ ਕਰਨ ਪਹੁੰਚੇ, ਚੈਕਿੰਗ ਵੀ ਇੱਕ ਪਾਰਟ ਸੀਗਾ। ਜਿਹੜੇ ਡਿਵੈਲਪਮੈਂਟਲ ਵਰਕ ਚੱਲ ਰਹੇ ਆ ਸਿਵਲ ਹਸਪੀਟਲ ਦੇ, ਉਹਨਾਂ ਲਈ ਪਹੁੰਚੇ ਸੀਗੇ। ਐਮਐਲਏ ਸਾਹਿਬ ਵੀ ਆਏ ਆ ਤੇ ਇਹ ਦੇਖਣ ਆਏ ਸੀ ਵੀ ਕੰਮ ਠੀਕ ਟਾਈਮ ਤੇ ਚੱਲ ਰਿਹਾ। ਕੰਮ ਕਈ ਟਾਈਮ ਤੋਂ ਫਾਸਟ ਚੱਲ ਰਹੇ, ਕਈ ਟਾਈਮ ਤੋਂ ਸਲੋ ਸੀ। ਸਾਰਿਆਂ ਨੂੰ ਕਿਹਾ ਬਈ ਤੁਸੀਂ ਇਹਨਾਂ ਨੂੰ ਜਲਦੀ ਕੰਪਲੀਟ ਕਰੋ, ਇਹਨਾਂ ਦੀ ਚਾਹੇ ਰੈਨੋਵੇਸ਼ਨ ਹੈ ਸਾਰੇ ਹਸਪੀਟਲ ਦੀ, ਚਾਹੇ ਇਕਵਿਪਮੈਂਟ ਹੈ। ਔਰ ਸਾਰਾ ਦੇਖਿਆ, ਕੁਝ ਨਵਾਂ ਸ਼ੈੱਡ ਦੇਖਿਆ ਹੈਗਾ ਤਾਂ ਕਿ ਲੋਕਾਂ ਨੂੰ ਧੁੱਪ 'ਚ ਨਾ ਖੜਾ ਕਰਨਾ ਪਏ। ਹੋਰ ਵੀ ਕਈ ਨਵੇਂ ਕੰਮ ਵੀ ਅਨਾਉਂਸ ਕਰਕੇ ਜਾਣ।
ਸਰ, ਇੱਕ ਸੁਰੱਖਿਆ ਨੂੰ ਲੈ ਕੇ ਬੜੇ ਸਵਾਲ ਚੱਕੇ ਨੇ ਕਿ ਇੱਕੋ ਮੁਲਾਜ਼ਮ ਹੈ।
ਸਰ, ਇੱਕ ਮੁਲਾਜ਼ਮ ਹੁੰਦਾ ਰਾਤ ਨੂੰ ਐਮਰਜੈਂਸੀ 'ਚ ਪੁਲਿਸ ਵਾਲਾ, ਔਰ ਕਈ ਵਾਰ ਵੀਹ ਪੱਚੀ ਲੋਕਾਂ ਦੀ ਭੀੜ ਆ ਜਾਂਦੀ ਹੈ ਔਰ ਹੰਗਾਮਾ ਕਈ ਵਾਰ ਹੋ ਚੁੱਕਾ ਹੈ।
ਕੱਲ ਵੀ ਦੋ ਮੁਲਾਜ਼ਮ ਹੈ ਜਿਹੜੇ ਕੁੱਟੇ ਗਏ ਆ।
ਹਾਲੇ ਪਰਸੋਂ ਵੀ ਐਂਬੂਲੈਂਸ ਵਾਲਿਆਂ ਨੂੰ ਕੁੱਟਿਆ।
ਇਸ ਤਰ੍ਹਾਂ ਇੱਕ ਤਾਂ ਨਵੇਂ ਮੁਲਾਜ਼ਮ ਵੀ ਭਰਤੀ ਹੋ ਰਹੇ ਹੈਗੇ ਆ। ਇਹ ਜਿਹੜਾ ਇਨਸੀਡੈਂਟ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਹਸਪੀਟਲ ਦਾ, ਸਪੈਸ਼ਲੀ ਜਦੋਂ ਦਾ ਕੈਲਕਟਾ ਵਾਲਾ ਇਨਸੀਡੈਂਟ ਹੋਇਆ, ਅਸੀਂ ਸਾਰੇ ਹਸਪੀਟਲਾਂ ਨੂੰ, ਕਮਿਸ਼ਨਰ ਸਾਹਿਬ ਵੀ ਦੇਖ ਰਹੇ ਆ, ਡੀਸੀ ਸਾਹਿਬ, ਸਾਰੇ ਹਸਪੀਟਲਾਂ 'ਚੋਂ ਹਦਾਇਤ ਦਿੱਤੀ ਜਾ ਰਹੀ ਹੈ ਕਿ ਜਿਹੜੀ ਸਿਕਿਉਰਿਟੀ ਆ ਉਹ ਪੂਰੀ ਰੱਖੋ, ਔਰ ਅਸੀਂ ਰੱਖਾਂਗੇ ਪੂਰੀ ਸਿਕਿਉਰਿਟੀ।
ਜੀ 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 ਠੀਕ ਹੈ ਸਰ।
Thank you.
ਲੁਧਿਆਣੇ ਦਾ ਸਿਵਲ ਹਸਪਤਾਲ ਹਮੇਸ਼ਾ ਸੁਰਖੀਆਂ ਦੇ ਵਿੱਚ ਹੀ ਬਣਿਆ ਰਹਿੰਦਾ ਹੈ, ਕਦੇ ਸਾਫ਼ ਸਫਾਈ ਨੂੰ ਲੈ ਕੇ ਤੇ ਕਦੇ ਕਿਸੇ ਹੋਰ ਚੀਜ਼ਾਂ ਨੂੰ ਲੈ ਕੇ। ਸੋ ਦੱਸਦੇ ਕਿ ਉੱਥੇ ਗੰਦਗੀ ਦਾ ਕਈ ਵਾਰ ਇੰਨਾ ਆਲਮ ਹੁੰਦਾ ਹੈ ਕਿ ਮਰੀਜ਼ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦਾ ਰਹਿਣਾ ਵੀ ਔਖਾ ਹੁੰਦਾ ਹੈ, ਪਰ ਇਸ ਪਾਸੇ ਕਿਸੇ ਦੀ ਵੀ ਨਜ਼ਰ ਹੈ ਜੋ ਨਹੀਂ ਜਾਂਦੀ। ਬੇਸ਼ੱਕ ਸਿਹਤ ਮੰਤਰੀ ਦੇ ਵੱਲੋਂ ਵੀ ਬੜੇ ਬੜੇ ਦਾਅਵੇ ਕੀਤੇ ਜਾਂਦੇ ਨੇ, ਹਸਪਤਾਲ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਪਰ ਸਾਰੇ ਦਾਅਵੇ ਖੋਖਲੇ ਹੀ ਸਾਬਿਤ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਅੱਜ ਰਾਜਸਭਾ ਮੈਂਬਰ ਸੰਜੀਵ ਅਰੋੜਾ ਸਿਵਲ ਹਸਪਤਾਲ ਪਹੁੰਚੇ ਸੀ। ਆਓ ਸੁਣਦੇ ਹਾਂ ਕੀ ਉਹਨਾਂ ਦਾ ਕਹਿਣਾ।
ਚੈਕਿੰਗ ਬਿਲਕੁਲ ਨਹੀਂ ਕਰਨ ਪਹੁੰਚੇ, ਚੈਕਿੰਗ ਵੀ ਇੱਕ ਪਾਰਟ ਸੀਗਾ। ਜਿਹੜੇ ਡਿਵੈਲਪਮੈਂਟਲ ਵਰਕ ਚੱਲ ਰਹੇ ਆ ਸਿਵਲ ਹਸਪੀਟਲ ਦੇ, ਉਹਨਾਂ ਲਈ ਪਹੁੰਚੇ ਸੀਗੇ। ਐਮਐਲਏ ਸਾਹਿਬ ਵੀ ਆਏ ਆ ਤੇ ਇਹ ਦੇਖਣ ਆਏ ਸੀ ਵੀ ਕੰਮ ਠੀਕ ਟਾਈਮ ਤੇ ਚੱਲ ਰਿਹਾ। ਕੰਮ ਕਈ ਟਾਈਮ ਤੋਂ ਫਾਸਟ ਚੱਲ ਰਹੇ, ਕਈ ਟਾਈਮ ਤੋਂ ਸਲੋ ਸੀ। ਸਾਰਿਆਂ ਨੂੰ ਕਿਹਾ ਬਈ ਤੁਸੀਂ ਇਹਨਾਂ ਨੂੰ ਜਲਦੀ ਕੰਪਲੀਟ ਕਰੋ, ਇਹਨਾਂ ਦੀ ਚਾਹੇ ਰੈਨੋਵੇਸ਼ਨ ਹੈ ਸਾਰੇ ਹਸਪੀਟਲ ਦੀ, ਚਾਹੇ ਇਕਵਿਪਮੈਂਟ ਹੈ। ਔਰ ਸਾਰਾ ਦੇਖਿਆ, ਕੁਝ ਨਵਾਂ ਸ਼ੈੱਡ ਦੇਖਿਆ ਹੈਗਾ ਤਾਂ ਕਿ ਲੋਕਾਂ ਨੂੰ ਧੁੱਪ 'ਚ ਨਾ ਖੜਾ ਕਰਨਾ ਪਏ। ਹੋਰ ਵੀ ਕਈ ਨਵੇਂ ਕੰਮ ਵੀ ਅਨਾਉਂਸ ਕਰਕੇ ਜਾਣ।
ਸਰ, ਇੱਕ ਸੁਰੱਖਿਆ ਨੂੰ ਲੈ ਕੇ ਬੜੇ ਸਵਾਲ ਚੱਕੇ ਨੇ ਕਿ ਇੱਕੋ ਮੁਲਾਜ਼ਮ ਹੈ।
ਸਰ, ਇੱਕ ਮੁਲਾਜ਼ਮ ਹੁੰਦਾ ਰਾਤ ਨੂੰ ਐਮਰਜੈਂਸੀ 'ਚ ਪੁਲਿਸ ਵਾਲਾ, ਔਰ ਕਈ ਵਾਰ ਵੀਹ ਪੱਚੀ ਲੋਕਾਂ ਦੀ ਭੀੜ ਆ ਜਾਂਦੀ ਹੈ ਔਰ ਹੰਗਾਮਾ ਕਈ ਵਾਰ ਹੋ ਚੁੱਕਾ ਹੈ।
ਕੱਲ ਵੀ ਦੋ ਮੁਲਾਜ਼ਮ ਹੈ ਜਿਹੜੇ ਕੁੱਟੇ ਗਏ ਆ।
ਹਾਲੇ ਪਰਸੋਂ ਵੀ ਐਂਬੂਲੈਂਸ ਵਾਲਿਆਂ ਨੂੰ ਕੁੱਟਿਆ।
ਇਸ ਤਰ੍ਹਾਂ ਇੱਕ ਤਾਂ ਨਵੇਂ ਮੁਲਾਜ਼ਮ ਵੀ ਭਰਤੀ ਹੋ ਰਹੇ ਹੈਗੇ ਆ। ਇਹ ਜਿਹੜਾ ਇਨਸੀਡੈਂਟ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਹਸਪੀਟਲ ਦਾ, ਸਪੈਸ਼ਲੀ ਜਦੋਂ ਦਾ ਕੈਲਕਟਾ ਵਾਲਾ ਇਨਸੀਡੈਂਟ ਹੋਇਆ।
ਜੀ ਜੀ ਜੀ
ਅਸੀਂ ਸਾਰੇ ਹਸਪੀਟਲਾਂ ਨੂੰ, ਕਮਿਸ਼ਨਰ ਸਾਹਿਬ ਅ, ਵੀ ਦੇਖ ਰਹੇ ਆ, ਡੀਸੀ ਸਾਹਿਬ, ਸਾਰੇ ਹਸਪੀਟਲਾਂ 'ਚੋਂ ਹਦਾਇਤ ਦਿੱਤੀ ਜਾ ਰਹੀ ਹੈ ਕਿ ਜਿਹੜੀ ਸਿਕਿਉਰਿਟੀ ਆ ਉਹ ਪੂਰੀ ਰੱਖੋ ਔਰ ਅਸੀਂ ਰੱਖਾਂਗੇ ਪੂਰੀ ਸਿਕਿਉਰਿਟੀ।
ਠੀਕ ਹੈ sir.
Thank you.